ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Aaklia family channel. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਛੱਪੜ ਦੀ। ਛੱਪੜ ਜਾਂ ਟੋਭਾ ਇੱਕ ਆਮ ਜਿਹਾ ਸ਼ਬਦ, ਪਰ ਇਹ ਸ਼ਬਦ ਉਦੋਂ ਖਾਸ ਬਣ ਜਾਂਦਾ ਜਦੋਂ ਇਹ ਆਪਣੇ ਵਿੱਚ ਕਈ ਤਰ੍ਹਾਂ ਦੀਆਂ ਯਾਦਾਂ, ਉਸ ਸਮੇਂ ਨੂੰ ਲੁਕੋਈ ਬੈਠਾ ਜੋ ਕਦੇ ਵਾਪਸ ਹੀ ਨਾ ਆਉਣਾ ਹੋਵੇ। ਘਰ ਤੋਂ ਲੈ ਕੇ ਛੱਪੜ ਤੱਕ ਦਾ ਸਫ਼ਰ ਬੜਾ ਹੀ ਹਾਸਿਆਂ ਭਰਾ ਹੁੰਦਾ ਸੀ। ਇਹ ਸਫ਼ਰ ਕੋਈ ਆਮ ਸਫ਼ਰ ਨਹੀਂ ਹੁੰਦਾ ਸੀ। ਪੈਰਾਂ ਦੀਆਂ ਨਿੱਕੀਆਂ ਨਿੱਕੀਆਂ ਪੈੜਾਂ ਤੇ ਨਿੱਕੀਆਂ ਨਿੱਕੀਆਂ ਪਲਾਂਘਾਂ ਤੋਂ ਲੈ ਕੇ ਪੈਰਾਂ ਦੀਆਂ ਵੱਡੀਆਂ ਵੱਡੀਆਂ ਪੈੜਾਂ ਤੇ ਵੱਡੀਆਂ ਵੱਡੀਆਂ ਪਲਾਂਘਾਂ ਤੱਕ ਇਹ ਸਫ਼ਰ ਤੈਅ ਕੀਤਾ ਹੈ। ਘਰ ਵਿੱਚ ਕਈ ਵਾਰ ਚਾਚੇ ਤਾਏ ਜਦੋਂ ਖੇਤ ਨੂੰ ਚਲੇ ਜਾਂਦੇ ਤਾਂ ਬਾਪੂ ਜੀ ਮੱਝਾਂ ਨੂੰ ਪਾਣੀ ਪਿਆਉਣ ਲਈ ਛੱਪੜ ਤੇ ਲੈ ਜਾਂਦੇ ਤੇ ਜਾਂਦੇ ਹੋਏ ਉਹ ਛਟੀਆਂ ਦੇ ਕੁੰਨੂ ਵਿੱਚੋਂ ਇੱਕ ਛੋਟੀ ਜਿਹੀ ਛਟੀ ਚੱਕ ਲੈਂਦੇ ਤੇ ਮੈਂ ਵੀ ਰੀਸ ਨਾਲ ਇੱਕ ਛੋਟਾ ਜਿਹਾ ਡੰਡਾ ਉਹਨਾਂ ਨੂੰ ਹੱਕਣ ਲਈ ਆਪਣੇ ਹੱਥ ਵਿੱਚ ਫੜ ਲੈਂਦਾ ਤੇ ਹੌਲੀ ਹੌਲੀ ਉਹਨਾਂ ਦੇ ਮਗਰ ਉਹਨਾਂ ਨੂੰ ਹੱਕਦਾ ਤੁਰਿਆ ਜਾਂਦਾ। ਕਈ ਵਾਰ ਰਸਤੇ ਵਿੱਚ ਬਾਪੂ ਜੀ ਦੇ ਹਮ ਉਮਰ ਮਿਲਦੇ, ਬਾਪੂ ਜੀ ਨਾਲ ਗੱਲਾਂ ਬਾਤਾਂ ਕਰਦੇ ਤੇ ਕਈ ਚੌੜ ਨਾਲ ਮੇਰਾ ਕੰਨ ਪੱਟ ਦਿੰਦੇ ਤੇ ਮੈਨੂੰ ਕਹਿੰਦੇ, "ਹਾਂ ਵੀ, ਤੂੰ ਵੀ ਛੱਪੜ ਤੇ ਪਾਣੀ ਪਿਆਉਣ ਚੱਲਿਆ ਪੁੱਤਰਿਆ?" ਉਦੋਂ ਬੇਸ਼ੱਕ ਛੋਟੇ ਸੀ, ਇਹਨਾਂ ਗੱਲਾਂ ਬਾਰੇ ਪਤਾ ਨਹੀਂ ਸੀ, ਪਰ ਆਨੰਦ ਬਹੁਤ ਸੀ ਤੇ ਪਸ਼ੂ ਆਪਣੇ ਆਪ ਹੀ ਅੱਗੇ ਤੁਰੇ ਜਾਂਦੇ, ਜਿਵੇਂ ਉਹਨਾਂ ਨੂੰ ਕਿਸੇ ਨੇ ਸਿਖਾਇਆ ਹੋਵੇ, ਉਹ ਸਿੱਧਾ ਛੱਪੜ ਵੱਲ ਜਾਂਦੇ। ਦੋਸਤੋ, ਉਸ ਸਮੇਂ ਹਰ ਪਿੰਡ ਵਿੱਚ ਇੱਕ ਛੱਪੜ ਹੁੰਦਾ ਸੀ ਤੇ ਛੱਪੜ ਵਿੱਚ ਪਾਣੀ ਸਾਫ਼ ਹੁੰਦਾ ਸੀ ਤੇ ਇਹ ਪਾਣੀ ਸਰਕਾਰੀ ਖਾਲੇ ਵਿੱਚੋਂ ਛੱਪੜ ਵਿੱਚ ਪਾਇਆ ਜਾਂਦਾ ਸੀ। ਲੋਕ ਛੱਪੜ ਦੇ ਪਾਣੀ ਨੂੰ ਸਾਫ਼ ਰੱਖਦੇ ਸਨ, ਕਿਉਂਕਿ ਇਹ ਪਾਣੀ ਜਾਨਵਰਾਂ ਨੂੰ ਤੇ ਪਸ਼ੂਆਂ ਦੇ ਪੀਣ ਲਈ ਵਰਤਿਆ ਜਾਂਦਾ ਸੀ। ਕਈ ਘਰ ਤਾਂ ਇੱਥੇ ਕੱਪੜੇ ਵੀ ਧੋਂਦੇ ਸਨ, ਪਰ ਕੱਪੜਿਆਂ ਵਾਲਾ ਪਾਣੀ ਛੱਪੜ ਵਿੱਚ ਨਹੀਂ ਪਾਇਆ ਜਾਂਦਾ ਸੀ ਤੇ ਲੋਕਾਂ ਦੇ ਘਰਾਂ ਵਿੱਚੋਂ ਆ ਰਿਹਾ ਪਾਣੀ ਵੀ ਛੱਪੜ ਵੱਲ ਨਹੀਂ ਆਉਣ ਦਿੱਤਾ ਜਾਂਦਾ ਸੀ। ਦੋਸਤੋ, ਛੱਪੜ ਦੇ ਆਸੇ-ਪਾਸੇ ਦੋ ਤਿੰਨ ਨਲਕੇ ਲੱਗੇ ਹੋਇਆ ਕਰਦੇ ਸਨ ਤੇ ਇਹਨਾਂ ਨਲਕਿਆਂ ਦਾ ਪਾਣੀ ਬੜਾ ਸਾਫ਼ ਤੇ ਸਵਾਦਲਾ ਹੁੰਦਾ ਸੀ। ਅੱਜ ਕੱਲ੍ਹ ਵਾਂਗੂ ਸ਼ੋਰੇ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਹੁੰਦਾ ਸੀ। ਦੋਸਤੋ, ਛੱਪੜ ਦੇ ਆਸੇ-ਪਾਸੇ ਕਈ ਤਰ੍ਹਾਂ ਦੇ ਦਰਖਤ ਲੱਗੇ ਹੋਇਆ ਕਰਦੇ ਸਨ, ਜਿਨ੍ਹਾਂ ਵਿੱਚ ਨਿੰਮ, ਬੋਹੜ, ਪਿੱਪਲ, ਕਿੱਕਰ ਤੇ ਕਈ ਤਰ੍ਹਾਂ ਦੇ ਹੋਰ ਦਰਖਤ ਹੋਇਆ ਕਰਦੇ ਸਨ ਤੇ ਇਹਨਾਂ ਦੀ ਛਾਂ ਇੰਨੀ ਸੰਘਣੀ ਹੁੰਦੀ ਸੀ, ਐਂ ਲੱਗਦਾ ਹੁੰਦਾ ਸੀ ਕਿ ਜਿਵੇਂ ਅਸੀਂ ਕਿਸੇ ਸਵਾਤ ਵਿੱਚ ਪਏ ਹਾਂ। ਜਦੋਂ ਦੁਪਹਿਰ ਹੁੰਦੀ ਤਾਂ ਛੱਪੜ ਉੱਤੇ ਬਹੁਤ ਰੌਣਕਾਂ ਲੱਗਦੀਆਂ ਸਨ। ਲੋਕ ਆਪਣੇ ਕੰਮ ਧੰਦੇ ਮੁਕਾ ਕੇ ਛੱਪੜ ਤੇ ਆ ਕੇ ਬੈਠ ਜਾਂਦੇ ਸਨ। ਕਈ ਬਜ਼ੁਰਗ ਆਪਣੇ ਨਾਲ ਮੰਜੇ ਵੀ ਚੱਕ ਲਿਆਉਂਦੇ ਸਨ, ਕਹਿੰਦੇ ਸਨ ਕਿ ਛੱਪੜ ਤੇ ਜਾ ਕੇ ਢੂਹੀ ਸਿੱਧੀ ਕਰਾਂਗੇ। ਛੱਪੜ ਦੇ ਆਸੇ-ਪਾਸੇ ਖੂਬ ਰੌਣਕਾਂ ਲੱਗੀਆਂ ਹੋਇਆ ਕਰਦੀਆਂ ਸਨ। ਤਾਸ਼ ਵਾਲੇ ਇੱਕ ਪਾਸੇ ਤਾਸ਼ ਖੇਡੀ ਜਾਂਦੇ ਸਨ ਤੇ ਉਹਨਾਂ ਦਾ ਸ਼ੋਰ ਆਸੇ-ਪਾਸੇ ਨੇੜਲੇ ਘਰਾਂ ਵਿੱਚ ਸੁਣਦਾ ਸੀ।
ਪਰ ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਸੀ। ਉਧਰ ਨਿੱਕੇ ਨਿੱਕੇ ਬੱਚੇ ਆਪਣੀ ਮਸਤੀ ਵਿੱਚ ਖੇਡੀ ਜਾਂਦੇ ਸਨ ਤੇ ਇੱਕ ਪਾਸੇ ਬਜ਼ੁਰਗ ਬੈਠੇ ਹੋਇਆ ਕਰਦੇ ਸਨ। ਕਈਆਂ ਦੇ ਹੱਥ ਵਿੱਚ ਸਣ ਹੁੰਦਾ ਸੀ। ਗੱਲਾਂ ਕਰਦੇ ਕਰਦੇ ਉਹ ਸਣ ਵਾਲੇ ਪਿੰਨੇ ਨੂੰ ਘੁਮਾ ਦਿੰਦੇ ਸਨ ਤੇ ਪਿੰਨਾ ਕਾਫੀ ਸਮੇਂ ਤੱਕ ਘੁੰਮਦਾ ਰਹਿੰਦਾ ਸੀ ਤੇ ਬਜ਼ੁਰਗ ਆਪਣੀਆਂ ਗੱਲਾਂ ਵਿੱਚ ਮਸਤ ਹੋਇਆ ਕਰਦੇ ਸਨ। ਇੱਧਰ ਪਸ਼ੂ ਸਾਰੀ ਦੁਪਹਿਰ ਛੱਪੜ ਵਿੱਚ ਚੁੰਬੀਆਂ ਲਾਉਂਦੇ ਰਹਿੰਦੇ ਸਨ ਤੇ ਕਈ ਬੱਚੇ ਵੀ ਸਾਰਾ ਦਿਨ ਛੱਪੜ ਵਿੱਚ ਪਸ਼ੂਆਂ ਦੇ ਨਾਲ ਨਹਾਉਂਦੇ। ਉਹ ਪਸ਼ੂਆਂ ਦੀਆਂ ਪੂਛਾਂ ਫੜ ਫੜ ਛੱਪੜ ਵਿੱਚ ਤੈਰਦੇ ਰਹਿੰਦੇ ਤੇ ਜਦੋਂ ਥੱਕ ਜਾਂਦੇ ਤਾਂ ਉਹ ਮੱਝਾਂ ਦੀਆਂ ਢੂਈਆਂ ਉੱਪਰ ਬੈਠ ਜਾਂਦੇ ਤੇ ਕਈ ਸ਼ਰਾਰਤੀ ਬੱਚੇ ਆਸੇ-ਪਾਸੇ ਲੱਗੇ ਦਰਖਤਾਂ ਉੱਪਰੋਂ ਵੀ ਛੱਪੜ ਵਿੱਚ ਛਾਲਾਂ ਮਾਰਦੇ ਤੇ ਕਈ ਬਜ਼ੁਰਗ ਉਹਨਾਂ ਨੂੰ ਟੋਕਦੇ, "ਓਏ ਕੰਜਰੋ, ਲੱਤ ਤੜਵਾ ਲਓਗੇ।" ਪਰ ਬੱਚੇ ਤਾਂ ਬੱਚੇ ਹੀ ਹੁੰਦੇ ਸਨ। ਤੇ ਅਚਾਨਕ ਹੀ ਛੱਪੜ ਉੱਤੇ ਰੌਲਾ ਪੈ ਜਾਂਦਾ, "ਛੇਤੀ ਆਓ, ਛੇਤੀ ਆਓ, ਮੱਝਾਂ ਦੇ ਆਪਸ ਵਿੱਚ ਸਿੰਗ ਫਸ ਗਏ ਹਨ।" ਝਟਪਟ ਉੱਥੇ ਬੈਠੇ ਕਈ ਨੌਜਵਾਨ ਛੱਪੜ ਵਿੱਚ ਛਾਲਾਂ ਮਾਰਦੇ ਤੇ ਦੋਨਾਂ ਮੱਝਾਂ ਦੀਆਂ ਧੌਣਾਂ ਫੜ ਫਸੇ ਹੋਏ ਸਿੰਗਾਂ ਨੂੰ ਬਾਹਰ ਕੱਢ ਦਿੰਦੇ। ਸਿੰਗ ਫਸਣਾ, ਪਸ਼ੂਆਂ ਦਾ ਭਿੜਨਾ ਇਹ ਆਮ ਗੱਲ ਸੀ। ਜਦੋਂ ਕਈ ਵਾਰ ਪਸ਼ੂ ਜਾਂ ਨੌਜਵਾਨ ਛੱਪੜ ਚੋਂ ਬਾਹਰ ਨਿਕਲਦੇ ਤਾਂ ਉਹਨਾਂ ਦੇ ਜੋਕਾਂ ਲੱਗ ਜਾਂਦੀਆਂ ਸਨ ਤੇ ਉਹ ਜਾਂ ਤਾਂ ਮਿੱਟੀ ਪਾ ਕੇ ਜਾਂ ਲੂਣ ਪਾ ਕੇ ਜੋਕਾਂ ਨੂੰ ਆਪਣੇ ਪਿੰਡੇ ਤੋਂ ਹਟਾ ਦਿੰਦੇ ਸਨ। ਦੁਪਹਿਰ ਢਲਦੀ, ਪਸ਼ੂ ਪਾਣੀ ਚੋਂ ਨਿਕਲਦੇ, ਕਈ ਨੌਜਵਾਨ ਪਸ਼ੂਆਂ ਦੇ ਡਲੇ ਮਾਰ ਮਾਰ ਕੇ ਪਸ਼ੂਆਂ ਨੂੰ ਬਾਹਰ ਕੱਢਦੇ ਤੇ ਹੌਲੀ ਹੌਲੀ ਛੱਪੜ ਤੇ ਲੱਗੀ ਰੌਣਕ ਘਰ ਵੱਲ ਨੂੰ ਤੁਰੀ ਜਾਂਦੀ ਤੇ ਕਈ ਆਪਸ ਵਿੱਚ ਗੱਲਾਂ ਕਰਦੇ ਕਿ ਯਾਰ, ਪਸ਼ੂਆਂ ਨੂੰ ਪੱਠੇ ਪਾਉਣ ਦਾ ਟਾਈਮ ਹੋ ਗਿਆ, ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਸ਼ਾਮ ਹੁੰਦਿਆਂ ਹੀ ਖੇਤਾਂ ਵਿੱਚ ਚਰਨ ਗਿਆ ਮਾਲ ਡੰਗਰ ਪਿੰਡਾਂ ਨੂੰ ਵਾਪਸ ਆਉਂਦਾ, ਘਰਾਂ ਨੂੰ ਵਾਪਸ ਆਉਂਦਾ। ਘਰਾਂ ਨੂੰ ਜਾਣ ਤੋਂ ਪਹਿਲਾਂ ਜਿਹੜਾ ਵੀ ਮਾਲ ਡੰਗਰ ਆਉਂਦਾ, ਉਹ ਛੱਪੜ ਤੋਂ ਪਾਣੀ ਜ਼ਰੂਰ ਪੀ ਕੇ ਜਾਂਦਾ ਤੇ ਛੱਪੜ ਦੇ ਆਸੇ-ਪਾਸੇ ਚਾਰੇ ਕੋਨਿਆਂ ਤੇ ਆਸੇ-ਪਾਸੇ ਪਸ਼ੂ ਦਿਖਾਈ ਦਿੰਦੇ ਸਨ। ਇੰਜ ਲੱਗਦਾ ਸੀ ਕਿ ਜਿਵੇਂ ਪਸ਼ੂਆਂ ਦੀ ਭਾਰੀ ਮੰਡੀ ਲੱਗੀ ਹੋਵੇ। ਜਦੋਂ ਇਹ ਪਸ਼ੂ ਇੱਥੋਂ ਪਾਣੀ ਪੀ ਕੇ ਆਪਣੇ ਘਰਾਂ ਨੂੰ ਜਾਂਦੇ ਤਾਂ ਗਲੀਆਂ ਵਿੱਚ ਉੱਡਦੀ ਧੂੜ, ਮਾਲ ਡੰਗਰ ਵਿੱਚੋਂ ਮਿਆਂਕਦੇ ਮੇਮਣੇ ਜਾਂ ਬੱਕਰੀਆਂ ਤੇ ਜਾਂ ਕਈ ਪਸ਼ੂ ਰਿੰਗਦੇ ਤੇ ਘਰਾਂ ਵਿੱਚ ਬੈਠੀਆਂ ਬੁੱਢੀਆਂ ਮਾਵਾਂ ਜਾਂ ਦਾਦੀਆਂ ਆਖਦੀਆਂ, "ਭਾਈ, ਰੋਟੀ ਟੁੱਕ ਦਾ ਟਾਈਮ ਹੋ ਗਿਆ, ਆਹ ਦੇਖੋ ਮਾਲ ਡੰਗਰ ਵੀ ਘਰਾਂ ਨੂੰ ਆਉਣ ਲੱਗ ਗਏ।" ਤਾਂ ਇਹ ਕਹਿ ਕੇ ਮਾਂ ਅੰਦਰ ਵੜ ਕੇ ਜਾਂ ਦਾਦੀ ਅੰਦਰ ਵੜ ਕੇ ਆਟੇ ਦਾ ਥਾਲ ਭਰ ਚਿੱਟੇ ਪੂਣੇ ਨਾਲ ਢੱਕ ਕੇ ਗੁਰੂ ਘਰ ਵੱਲ ਤੁਰ ਜਾਂਦੀ। ਥੋੜ੍ਹਾ ਜਿਹਾ ਦਿਨ ਦਾ ਛਪਾ ਹੋਣ ਲੱਗਦਾ। ਘਰਾਂ ਵਿੱਚ ਬਲਦੇ ਚੁੱਲ੍ਹਿਆਂ ਚੋਂ ਨਿਕਲਦਾ ਧੂੰਆਂ ਥੋੜ੍ਹੀ ਥੋੜ੍ਹੀ ਧੁੰਦ ਦਾ ਭੁਲੇਖਾ ਪਾਉਂਦਾ ਤੇ ਮੂਹਰੋਂ ਆ ਰਹੇ ਬੰਦੇ ਦੀ ਸ਼ਕਲ ਧੁੰਦਲੀ ਜਿਹੀ ਦਿਸਦੀ। ਬੇਬੇ ਗੁਰੂ ਘਰ ਜਾਂਦੀ। ਗੁਰੂ ਘਰ ਤੋਂ ਆ ਰਹੀਆਂ ਕਈ ਵਹੁਟੀਆਂ ਮਿਲਦੀਆਂ, ਬੇਬੇ ਦੇ ਪੈਰੀਂ ਹੱਥ ਲਾਉਂਦੀਆਂ ਤੇ ਬੇਬੇ ਦੇ ਮੂੰਹ ਚੋਂ ਇੱਕੋ ਹੀ ਅਸੀਸ ਨਿਕਲਦੀ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਦੁੱਧੀ ਪੱਤੀ ਫਲੇਂ। ਤੇ ਇਹ ਦੁਆ ਬੇਬੇ ਦੇ ਮੂੰਹ ਚੋਂ ਕਿੰਨੇ ਕਿੰਨੇ ਵਾਰ ਨਿਕਲਦੀ। ਉਦੋਂ ਬਜ਼ੁਰਗਾਂ ਦਾ ਸਤਿਕਾਰ ਬਹੁਤ ਹੁੰਦਾ ਸੀ। ਕੋਈ ਵੀ ਬਜ਼ੁਰਗ ਜਾਂ ਬਾਪੂ ਜਾਂ ਬੇਬੇ ਰਾਸਤੇ ਵਿੱਚ ਕਿਸੇ ਨੂੰ ਮਿਲਦੇ ਤਾਂ ਉਹ ਇਹਨਾਂ ਬਜ਼ੁਰਗਾਂ ਦੇ ਪੈਰੀਂ ਹੱਥ ਜ਼ਰੂਰ ਲਾਉਂਦੇ। ਤੇ ਗੁਰੂ ਘਰ ਵਿੱਚੋਂ ਆ ਰਹੀ ਬਾਣੀ ਦੀ ਆਵਾਜ਼ ਸਾਰੇ ਪਿੰਡ ਵਿੱਚ ਮਿੰਨੀ ਮਿੰਨੀ ਸੁਣਦੀ। ਰਾਤ ਹੁੰਦੀ, ਰਾਤ ਹੁੰਦਿਆਂ ਹੀ ਛੱਪੜ ਦਾ ਪਾਣੀ ਸ਼ਾਂਤ ਹੋ ਜਾਂਦਾ, ਉਹ ਰੁਕ ਜਾਂਦਾ ਤੇ ਇੰਜ ਲੱਗਦਾ ਸੀ ਜਿਵੇਂ ਉਹ ਸਾਰੇ ਦਿਨ ਦਾ ਥੱਕ ਗਿਆ ਹੋਵੇ ਤੇ ਹੁਣ ਗੂੜ੍ਹੀ ਨੀਂਦ ਸੁੱਤਾ ਹੋਵੇ। ਛੱਪੜ ਦੇ ਆਸੇ-ਪਾਸੇ ਕਈ ਅਵਾਰਾ ਪਸ਼ੂ ਆ ਕੇ ਬੈਠ ਜਾਂਦੇ ਤੇ ਕਈ ਕੁੱਤੇ ਆਸੇ-ਪਾਸੇ ਬੈਠ ਜਾਂਦੇ। ਛੱਪੜ ਦੇ ਪਾਣੀ ਵਿੱਚੋਂ ਆ ਰਹੀ ਡੱਡੂਆਂ ਦੀ ਆਵਾਜ਼ ਕਿਸੇ ਸੰਗੀਤ ਨਾਲੋਂ ਘੱਟ ਨਾ ਲੱਗਦੀ ਤੇ ਛੱਪੜ ਦੇ ਪਾਣੀ ਉੱਤੇ ਉੱਡਦੇ ਜੁਗਨੂ ਦੀਵਾਲੀ ਵਾਲੇ ਦਿਨ ਲੱਗੀਆਂ ਲੜੀਆਂ ਤੋਂ ਘੱਟ ਨਾ ਜਾਪਦੇ। ਹੁਣ ਆਸੇ-ਪਾਸੇ ਸ਼ਾਂਤੀ ਪਸਰ ਗਈ ਸੀ ਤੇ ਕਿਸੇ ਨਾ ਕਿਸੇ ਕੁੱਤੇ ਦੇ ਭੌਂਕਣ ਦੀ ਆਵਾਜ਼ ਆਉਂਦੀ ਤੇ ਛੱਪੜ ਉਡੀਕ ਕਰਦਾ ਕਿ ਕੱਲ੍ਹ ਸਵੇਰ ਹੋਵੇਗੀ, ਫਿਰ ਮੇਰੇ ਆਸੇ-ਪਾਸੇ ਰੌਣਕਾਂ ਹੋਣਗੀਆਂ। ਸੋ ਦੋਸਤੋ, ਜੇ ਆਪਾਂ ਹੁਣ ਦੇ ਸਮੇਂ ਵੱਲ ਦੇਖੀਏ, ਨਾ ਤਾਂ ਹੁਣ ਪਿੰਡਾਂ ਵਿੱਚ ਛੱਪੜ ਹਨ ਤੇ ਨਾ ਹੀ ਉਹ ਰੌਣਕਾਂ ਹਨ, ਨਾ ਹੀ ਉਹ ਬਜ਼ੁਰਗ ਹਨ ਤੇ ਨਾ ਹੀ ਉਹ ਨੌਜਵਾਨ ਹਨ। ਸੋ ਦੋਸਤੋ, ਹੁਣ ਅਸੀਂ ਕਰਨ ਲੱਗੇ ਹਾਂ ਵੀਡੀਓ the and. ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਸ਼ਾਲਾ ਖੈਰ ਕਰੇ।